ਪੰਜਾਹ ਰੁਪਏ ਮੰਗਦੇ ਆ, ਕਹਿੰਦੇ ਆ ਨਾ ਮੈਂ ਲੈਣੇ ਨਹੀਂ ਹੈਗੇ ਦਸ ਰੁਪਏ ਵੀ। ਆਹ ਦੇਖੋ, ਇਦਾਂ ਫਿਰਦੀਆਂ ਇਹ, ਇਹਨਾਂ ਦੇ ਮਾਂ-ਬਾਪ ਉਹਨਾਂ ਨੂੰ ਛੱਡ ਦਿੰਦੇ ਨੇ। ਆਪ बोलो, माँ कहाँ है तुम्हारी? तुम्हारी मैं वीडियो डाल। ਇੱਧਰ ਇੱਧਰ क्या कहना? आ देखो, ऐसे फिरते हैं। तुम टीवी पर आओगे, ठीक है? ये देखो, ऐसे फिरते हैं। हाँ देखो, ये ਭਿਖਾਰੀ ਨੇ। इसको आप नीचे देख लो, ਐਦਾਂ ਪੈਸੇ ਮੰਗਦੇ ਨੇ।
ਆ ਚੱਲ ਉੱਧਰ ਜਾ।
ਆ ਦੇਖ ਲਓ।
ਐਸੇ ਨਹੀਂ ਕਰਦੇ, ਚੱਲ ਛੋੜ ਦੇ।
ਚੱਲ ਛੋੜ ਦੇ। ਇਦਾਂ ਜਿਹੜਾ ਇਹਨੂੰ ਕੋਈ ਜ਼ਿਆਦਾ ਬੁਲਾਊਗਾ, ਉਹਨਾਂ ਦੇ ਪਿੱਛੇ ਜ਼ਿਆਦਾ ਪੈਂਦੇ ਨੇ ਇੱਥੇ। ਤੇ ਜਿਹੜੇ ਵੀ ਆਪਾਂ ਪੈਸੇ ਦਿੰਨੇ ਆ, ਇਹ ਕਿੱਥੇ ਜਾਂਦੇ ਆ, ਕੀ ਕਰਦੇ ਨੇ, ਇਹਨਾਂ ਨੂੰ ਕਿਵੇਂ ਟ੍ਰੇਨਿੰਗ ਮਿਲਦੀ ਆ, ਸਾਰਾ ਤੁਹਾਨੂੰ ਭਿਖਾਰੀਆਂ ਤੇ ਵੀ ਇੱਕ।
ਮੈਂ ਵਿਪਨ ਸਵਾਗਤ ਕਰਦਾ ਤੁਹਾਡੇ ਆਪਣੇ ਚੈਨਲ Vip jassowal ਤੋਂ। ਫਰੈਂਡਸ, ਇਸ ਵਾਰ ਮੈਂ ਭਿਖਾਰੀਆਂ ਤੇ ਵੀਡੀਓ ਲੈ ਕੇ ਆਇਆ ਵਾਂ। ਭਿਖਾਰੀਆਂ ਨੂੰ ਪੂਰਾ ਟ੍ਰੇਨਡ ਕੀਤਾ ਹੁੰਦਾ ਵਾ, ਕਿਸ ਤਰ੍ਹਾਂ ਬੰਦੇ ਕੋਲੋਂ ਪੈਸੇ ਕਢਾਉਣੇ ਨੇ, ਸਾਰਾ ਤੁਹਾਨੂੰ ਦਿਖਾਉਣਾ। ਲੱਤ ਨੂੰ ਹੀ ਚਿੰਬੜ ਜਾਂਦੇ ਸੀਗੇ। ਜਦੋਂ ਤੱਕ ਕੋਈ ਪੈਸੇ ਨਹੀਂ ਦਿੰਦਾ ਸੀ, ਉਦੋਂ ਤੱਕ ਅਗਲੇ ਨੂੰ ਛੱਡਦੇ ਨਹੀਂ ਸੀਗੇ। ਦਸ ਰੁਪਏ ਤਾਂ ਲੈਂਦੇ ਨਹੀਂ ਸੀ, ਮੰਗਦੇ ਵੀ ਪੰਜਾਹ ਰੁਪਏ, ਵੀਹ ਰੁਪਏ ਸੀ। ਦੇਖਿਓ ਹੁਣ ਭਿਖਾਰੀ ਕੀ ਕਰਨਗੇ, ਇਹ ਪੂਰੇ ਟ੍ਰੇਨਡ ਨੇ।
ਕਹਿੰਦਾ ਇੱਧਰ ਇੱਧਰ क्या कहना? आ देखो, ऐसे फिरते हैं। तुम टीवी पर आओगे, ठीक है? ये देखो, ऐसे फिरते हैं। हाँ देखो, ये ਭਿਖਾਰੀ ਨੇ। इसको आप नीचे ਦੇਖ ਲਓ, ਐਦਾਂ ਪੈਸੇ ਮੰਗਦੇ ਨੇ।
ਆ ਚੱਲ ਉੱਧਰ ਜਾ।
ਆ ਦੇਖ ਲਓ।
ऐसे नहीं करते, चल छोड़ दे। वाले मारते हैं वो। तेरे को झूठे दे दिए ना गोदी में उठा के।
ਇਦਾਂ ਜਿਹੜਾ ਇਹਨੂੰ ਕੋਈ ਜ਼ਿਆਦਾ ਬੁਲਾਊਗਾ, ਉਹਨਾਂ ਦੇ ਪਿੱਛੇ ਜ਼ਿਆਦਾ ਪੈਂਦੇ ਨੇ। ਇੱਥੇ ਇੰਨੇ ਖੜੇ ਨੇ, ਜਿਹਨੇ ਇੱਕ ਵਾਰੀ ਇਹਨੂੰ ਬੁਲਾ ਲਿਆ, ਫਿਰ ਉਹਨਾਂ ਦੇ ਪਿੱਛੇ ਹੀ ਪੈਂਦੇ ਨੇ। ਇਹ ਬਹੁਤ ਜ਼ਿਆਦਾ ਫਿਰਦੇ ਹੁੰਦੇ ਆ ਇੱਥੇ ਮੰਗਣ ਵਾਲੇ। ਜਿਹੜੇ ਉਹ ਹੁੰਦੇ ਆ, ਉਹਨਾਂ ਨੂੰ ਐਨ ਪੂਰਾ ਟ੍ਰੇਨਡ ਕੀਤਾ ਹੁੰਦਾ। ਮੈਂ ਸਪੈਸ਼ਲ ਇੱਕ ਹੋਰ ਵੀਡੀਓ ਲੈ ਕੇ ਆਉਂਗਾ, ਜਿਹੜੀ ਕਿ ਭਿਖਾਰੀਆਂ ਤੇ ਹੀ ਬਣਾਉਂਗਾ ਪ੍ਰੋਪਰ। ਤੁਹਾਨੂੰ ਦੱਸੂਗਾ ਉਹਨਾਂ ਦੇ ਰਹਿਣ ਸਹਿਣ ਦਾ ਕੀ ਹੁੰਦਾ ਵਾ, ਤੇ ਜਿਹੜੇ ਵੀ ਆਪਾਂ ਪੈਸੇ ਦਿੰਨੇ ਆ, ਇਹ ਕਿੱਥੇ ਜਾਂਦੇ ਆ, ਕੀ ਕਰਦੇ ਨੇ, ਇਹਨਾਂ ਨੂੰ ਕਿਵੇਂ ਟ੍ਰੇਨਿੰਗ ਮਿਲਦੀ ਆ, ਸਾਰਾ ਤੁਹਾਨੂੰ ਭਿਖਾਰੀਆਂ ਤੇ ਵੀ ਇੱਕ ਬਲੌਗ ਬਣਾਉਂਗਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਪੰਜਾਹ ਰੁਪਏ ਮੰਗਦੇ ਆ, ਕਹਿੰਦੇ ਆ ਨਾ ਮੈਂ ਲੈਣੇ ਨਹੀਂ ਹੈਗੇ ਦਸ ਰੁਪਏ ਵੀ। ਆਹ ਦੇਖੋ, ਇਦਾਂ ਫਿਰਦੀਆਂ ਨੇ ਖਾਟੂ ਸ਼ਾਮ ਦੇ ਵਿੱਚ। ਇਹ ਇਹਨਾਂ ਦੇ ਮਾਂ-ਬਾਪ ਉਹਨਾਂ ਨੂੰ ਛੱਡ ਦਿੰਦੇ ਨੇ। ਆਪ ਆਪਕੇ ਮੰਮਾ ਕहाँ है? माँ कहाँ है तुम्हारी? हाँ बोलो, माँ कहाँ है तुम्हारी? तुम्हारी मैं वीडियो डाल देनी है इंटरनेट पर, पूरी दुनिया देखेगी, टीवी पर आएगी तू।
ਤੋਂ ਵੱਡੀ ਗੱਲ ਹੁੰਦੀ ਆ, ਇੱਥੇ ਨਾ ਜੇਬਾਂ ਬਹੁਤ ਕਤਰਦੇ ਨੇ ਲੋਕ, ਚੋਰ ਵੀ ਬਹੁਤ ਹੁੰਦੇ ਆ। ਜਿੰਨੇ ਵੀ ਆਉਂਦੇ ਆ, ਆਪਣੀ ਜੇਬ ਦਾ ਪ੍ਰੋਪਰ ਧਿਆਨ ਰੱਖਣ। ਪਿੱਛੇ ਵੀ ਇੱਕ ਬੰਦੇ ਨੇ ਜੇਬ ਨੂੰ ਹੱਥ ਲਾਇਆ ਸੀ, ਉਹਦੀ ਵੀ ਮੈਂ ਵੀਡੀਓ ਪਾਉਂਗਾ ਕਿਸ ਤਰ੍ਹਾਂ ਉਹਨੂੰ ਫਿਰ ਕੁੱਟਣ ਲੱਗ ਗਏ ਲੋਕ, ਪਬਲਿਕ ਬਹੁਤ ਦੁਨੀਆ ਇਕੱਠੀ ਹੋ ਗਈ।
ਖਾਟੂ ਸ਼ਾਮ ਦੇ ਹਨਾ ਆਪਣੇ ਪੰਜਾਬ ਤੋਂ ਵੀ ਬਹੁਤ ਜ਼ਿਆਦਾ ਸੰਗਤ ਜਾਣ ਲੱਗ ਗਈ। ਦੂਜੀ ਗੱਲ ਹਨਾ, ਆਪਣੇ ਜਿਹੜੇ ਪੰਜਾਬੀ ਨੇ ਜ਼ਿਆਦਾ ਇਮੋਸ਼ਨਲ ਹੁੰਦੇ ਨੇ, ਪੈਸੇ ਮੰਗਦਾ ਵਾ ਜਾਂ ਕਿਸੇ ਚੀਜ਼ ਦੀ ਹੈਲਪ ਮੰਗਦਾ ਵਾ, ਆਪਣੇ ਪੰਜਾਬੀ ਸਭ ਤੋਂ ਮੂਹਰੇ ਹੁੰਦੇ ਆ ਦੂਜੇ ਬੰਦੇ ਦੀ ਹੈਲਪ ਕਰਨ ਲਈ। ਆਪਣੇ ਪੰਜਾਬ ਦੇ ਵਿੱਚ ਤਾਂ ਨਾ ਭਿਖਾਰੀ ਬਿਲਕੁਲ ਹੀ ਬੰਦ ਹੁੰਦੇ ਜਾ ਰਹੇ ਆ, ਹੁਣ ਨਹੀਂ ਇੰਨੇ ਦਿਖਦੇ ਹੈਗੇ ਜਿਸ ਤਰ੍ਹਾਂ ਅੱਗੇ ਚੌਂਕਾਂ ਦੇ ਵਿੱਚ ਭਿਖਾਰੀ ਖੜੇ ਹੁੰਦੇ ਸੀ। ਹੁਣ ਤੁਸੀਂ ਵੀ ਦੇਖਿਆ ਹੋਣਾ, ਬਹੁਤ ਘੱਟ ਭਿਖਾਰੀ ਦਿਖਦੇ ਨੇ। ਕੀ ਤੁਹਾਨੂੰ ਇਹ ਸਾਰਾ ਕੁਝ ਸਹੀ ਲੱਗਦਾ ਵਾ? ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਭਿਖਾਰੀਆਂ ਤੋਂ ਬਿਨਾਂ ਲਾਈਟਾਂ, ਚੌਂਕ ਸਾਰਾ ਕੁਝ ਵਧੀਆ ਲੱਗਣ ਲੱਗਿਆ। ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਣਾ। ਤੇ ਫਰੈਂਡਸ ਹਨਾ, ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਇਹ ਵੀ ਦੱਸਣਾ ਕਿ ਤੁਹਾਨੂੰ ਸਾਡੀ ਆ ਭਿਖਾਰੀ ਵਾਲੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।